ਸਰਕਾਰ ਹਾਏ ਹਾਏ।
ਦੇਖੋ ਜੀ, ਭਾਜਪਾ ਦੀ ਸਰਕਾਰ ਵੱਲੋਂ, ਮੋਦੀ ਸਾਹਿਬ ਵੱਲੋਂ ਹਰੇਕ ਇਲੈਕਸ਼ਨ ਦੇ ਟਾਈਮ 'ਤੇ ਆ ਕੇ ਜਿਹੜੇ ਵਿਰੋਧੀ ਧਿਰ ਦੇ ਲੀਡਰ ਹੁੰਦੇ ਨੇ, ਵੱਡੇ ਲੀਡਰ ਨੇ, ਜਿਵੇਂ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਉਹਨਾਂ 'ਤੇ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਨੇ ਤਾਂ ਕਿ ਇਹ ਆਪਣੀ ਪਾਰਟੀ ਦਾ, ਆਪਣੀ ਪਾਰਟੀ ਦੀਆਂ ਵਧੀਆ ਨੀਤੀਆਂ ਦਾ ਪ੍ਰਚਾਰ ਨਾ ਕਰ ਸਕਣ, ਲੋਕਾਂ ਨੂੰ ਪਤਾ ਨਾ ਲੱਗ ਸਕੇ।
ਸਰਕਾਰ ਹਾਏ ਹਾਏ।
ਜਦੋਂ ਸਾਡੀ ਪਾਰਟੀ ਪਹਿਲਾਂ ਦਿੱਲੀ ਸਰਕਾਰ ਬਣਾ ਗਈ, ਫਿਰ ਪੰਜਾਬ ਸਰਕਾਰ ਬਣਾ ਗਈ, ਉਹਨੂੰ ਪਤਾ ਲੱਗ ਗਿਆ ਵੀ ਹਿੰਦੁਸਤਾਨ ਦੇ ਵਿੱਚ ਪਾਰਟੀ ਪੈਰ ਪਸਾਰ ਰਹੀ ਹੈਗੀ। ਹੁਣ ਲੋਕ ਸਭਾ ਦੇ ਵਿੱਚ ਸਾਡੀਆਂ ਇੰਨੀਆਂ ਸੀਟਾਂ ਆ ਰਹੀਆਂ ਨੇ, ਉਹਨੂੰ ਤਾਂ ਹੀ ਸਾਡੇ ਵੱਡੇ ਵੱਡੇ ਲੀਡਰ ਮਨੀਸ਼ ਸਿਸੋਦੀਆ ਜੀ ਨੂੰ, ਕੇਜਰੀਵਾਲ ਜੀ ਨੂੰ ਤਾਂ ਹੀ ਇਹ ਜੇਲ੍ਹਾਂ 'ਚ ਡੱਕ ਰਹੇ ਨੇ ਵੀ ਇਹਨਾਂ ਦੀ ਪਾਰਟੀ ਅੱਗੇ ਨਾ ਵਧੇ। ਪਰ ਇਹ ਪਾਰਟੀ ਦੀ ਸੋਚ ਨੂੰ ਨਹੀਂ ਰੋਕ ਸਕਦੇ। ਕੇਜਰੀਵਾਲ ਜੀ ਨੂੰ ਅੰਦਰ ਬੰਦ ਕਰ ਦੇਣਗੇ, ਕੇਜਰੀਵਾਲ ਦੀ ਸੋਚ ਨੂੰ ਨਹੀਂ ਬੰਦ ਕਰ ਸਕਦੇ।
ਕੇਜਰੀਵਾਲ ਜਿੰਦਾਬਾਦ।
ਤੁਸੀਂ ਜਿਹੜਾ ਵੀ ਕਾਂਗਰਸ ਨੂੰ ਛੱਡ ਕੇ ਉਹਦੇ ਵਿੱਚ ਜਾ ਰਿਹਾ, ਉਹਨਾਂ ਦੇ ਚਿਹਰੇ ਦੇਖੋ, ਜਿਵੇਂ ਜਾਖੜ ਜੀ ਨੇ, ਬਿੱਟੂ ਜੀ ਨੇ ਨਾ, ਉਹ ਡਰਦੇ ਮਾਰੇ ਜਾ ਰਹੇ ਨੇ। ਉਹ ਆਪਦੇ ਮਰਜ਼ੀ ਨਾਲ ਜਾਂ ਚਾਅ ਨਾਲ ਨਹੀਂ ਜਾ ਰਹੇ। ਤੁਸੀਂ ਉਹਨਾਂ ਦੇ ਚਿਹਰੇ ਦੇਖੋ, ਉਹਨਾਂ ਦੇ ਬੋਲਣ ਦਾ ਅੰਦਾਜ਼ ਦੇਖੋ ਵੀ ਕੀ ਬੋਲ ਰਹੇ ਨੇ ਉਹ ਅੱਜ ਕੱਲ੍ਹ, ਕਦ ਕੀ ਗੱਲਬਾਤ ਉਹਨਾਂ ਦੀ। ਉਹ ਵੀ ਝੂਠੇ ਮੁਕੱਦਮਿਆਂ ਤੋਂ ਡਰਦੇ ਮਾਰੇ ਭਾਜਪਾ ਜਾ ਰਹੇ ਨੇ।
ਮੋਦੀ ਸਰਕਾਰ ਦੁਆਰਾ ਸਾਡੇ ਸੰਵਿਧਾਨ ਦਾ, ਸਾਡੇ ਲੋਕਤੰਤਰ ਦਾ ਕਤਲ ਕੀਤਾ ਜਾ ਰਿਹਾ ਤੇ ਬੇਕਸੂਰ ਦੂਜੀਆਂ ਪਾਰਟੀਆਂ, ਵਿਰੋਧੀ ਪਾਰਟੀਆਂ, ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ, ਹਰ ਇੱਕ ਪਾਰਟੀ ਤੇ ਈਡੀ ਦੁਆਰਾ ਕਾਰਵਾਈ ਕਰਵਾਈ ਜਾ ਰਹੀ ਆ। ਦੇਖੋ, ਬੇ- ਮੋਦੀ ਸਰਕਾਰ ਸਰਕਾਰ ਦੁਆਰਾ ਈਡੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈਗੀ ਤੇ ਜਿੰਨੇ ਵੀ ਵਿਰੋਧੀ ਪਾਰਟੀਆਂ ਨੇ, ਉਹਨਾਂ ਦੇ ਲੀਡਰਾਂ ਨੂੰ ਜੇਲ੍ਹਾਂ ਦੇ ਵਿੱਚ ਪਾਇਆ ਜਾ ਰਿਹਾ ਤਾਂ ਕਿ ਜਿਹੜੀ ਆਉਣ ਵਾਲੀ ਲੋਕ ਸਭਾ ਇਲੈਕਸ਼ਨ ਆ, ਉਹਦੇ ਵਿੱਚ ਇਹ ਲੀਡਰ ਆਪਣੀ ਪਾਰਟੀ ਲਈ ਪ੍ਰਚਾਰ ਨਾ ਕਰ ਸਕਣ।
Sky News Punjab ਤੇ ਤੁਹਾਡਾ ਸਵਾਗਤ ਹੈ। ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨੇੜੇ ਨੇ, ਤਾਂ ਨਰਿੰਦਰ ਮੋਦੀ ਬੀਜੇਪੀ ਸਰਕਾਰ ਵੱਲੋਂ ਈਡੀ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਗਿਆ ਹੈ ਅਰਵਿੰਦ ਕੇਜਰੀਵਾਲ ਜੀ ਨੂੰ। ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਭਾਰੀ ਰੋਸ ਪਾਇਆ ਗਿਆ। ਦਿੱਲੀ ਦੇ ਵਿੱਚ ਪ੍ਰਦਰਸ਼ਨ ਹੋਏ, ਉੱਥੇ ਵੀ ਦਿੱਲੀ ਪੁਲਿਸ ਪੁਲਿਸ ਵੱਲੋਂ ਇਹਨਾਂ ਦੇ ਜੋ ਵਰਕਰ ਸਨ, ਇਹਨਾਂ ਦੇ ਐਮਐਲਏ ਸਨ, ਉਹਨਾਂ ਦੇ ਨਾਲ ਕਾਫੀ ਧੱਕਾ ਮੁੱਕੀ ਹੋਈ ਹੈ, ਖਿੱਚ ਖਿੱਚ ਕੇ ਉਹਨੂੰ ਲੈ ਕੇ ਗਏ ਹਨ। ਅਤੇ ਜਦੋਂ ਹੁਣ ਈਡੀ ਵੱਲੋਂ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ, ਤਾਂ ਆਮ ਆਦਮੀ ਪਾਰਟੀ ਨੇ ਪੂਰੇ ਭਾਰਤ ਦੇ ਵਿੱਚ ਭੁੱਖ ਹੜਤਾਲ ਰੱਖੀ ਹੋਈ ਹੈ। ਖਟਕੜ ਕਲਾਂ ਦੇ ਵਿੱਚ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਅ, ਜੋ ਭੁੱਖ ਹੜਤਾਲ 'ਤੇ ਬੈਠੇ ਹਨ ਅਤੇ ਅੱਜ ਸੰਗਰੂਰ ਦੇ ਤੁਹਾਨੂੰ ਅ, ਦਫ਼ਤਰ ਦੀਆਂ ਤਸਵੀਰਾਂ ਵਿਖਾਵਾਂਗੇ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਹਨ ਜੋ ਉਹ ਵੀ ਅ, ਗਿਆਰਾਂ ਤੋਂ ਲੈ ਕੇ ਪੰਜ ਵਜੇ ਤੱਕ ਦੀ ਭੁੱਖ ਹੜਤਾਲ 'ਤੇ ਬੈਠੇ ਹਨ। ਆਗੂ ਮੌਜੂਦ ਹਨ, ਗੱਲਬਾਤ ਕਰਾਂਗੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਕਿ ਈਡੀ ਜਦੋਂ ਇਲੈਕਸ਼ਨ ਨੇੜੇ ਆਏ ਨੇ ਤਾਂ ਉਸ ਟਾਈਮ ਈਡੀ ਵੱਲੋਂ ਕਾਰਵਾਈ ਕੀਤੀ ਗਈ?
ਦੇਖੋ ਜੀ, ਭਾਜਪਾ ਦੀ ਸਰਕਾਰ ਵੱਲੋਂ, ਮੋਦੀ ਸਾਹਿਬ ਵੱਲੋਂ ਹਰੇਕ ਇਲੈਕਸ਼ਨ ਦੇ ਟਾਈਮ 'ਤੇ ਆ ਕੇ ਜਿਹੜੇ ਵਿਰੋਧੀ ਧਿਰ ਦੇ ਲੀਡਰ ਹੁੰਦੇ ਨੇ, ਵੱਡੇ ਲੀਡਰ ਨੇ, ਜਿਵੇਂ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਉਹਨਾਂ 'ਤੇ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਨੇ ਤਾਂ ਕਿ ਇਹ ਆਪਣੀ ਪਾਰਟੀ ਦਾ, ਆਪਣੀ ਪਾਰਟੀ ਦੀਆਂ ਵਧੀਆ ਨੀਤੀਆਂ ਦਾ ਪ੍ਰਚਾਰ ਨਾ ਕਰ ਸਕਣ, ਲੋਕਾਂ ਨੂੰ ਪਤਾ ਨਾ ਲੱਗ ਸਕੇ। ਅਰਵਿੰਦਰ ਕੇਜਰੀਵਾਲ ਜੀ ਨੂੰ ਝੂਠੇ ਪਰਚੇ ਪਾ ਕੇ ਇਹਨਾਂ ਨੇ ਜੇਲ੍ਹ ਦੇ ਵਿੱਚ ਡੱਕਿਆ। ਅਸੀਂ ਉਸ ਦੇ ਵਿਰੋਧ ਦੇ ਵਿੱਚ ਸਾਰੇ ਹਿੰਦੁਸਤਾਨ 'ਚ, ਪੰਜਾਬ 'ਚ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਖਟਕੜ ਕਲਾਂ 'ਚ ਸਾਰਿਆਂ ਨੇ ਅੱਜ ਸੱਤ ਤਰੀਕ ਨੂੰ ਗਿਆਰਾਂ ਤੋਂ ਲੈ ਕੇ ਪੰਜ ਵਜੇ ਤੱਕ ਵਰਤ ਰੱਖਿਆ ਹੈਗਾ ਇਸ ਵਿਰੋਧ ਦੇ ਵਿੱਚ ਵੀ ਸਾਡੇ ਸੁਪਰੀਮੋ ਨੂੰ ਝੂਠੇ ਮੁਕੱਦਮੇ ਫਸਾਇਆ ਗਿਆ। ਅਸੀਂ ਉਹਨਾਂ ਦੀ ਰਿਹਾਈ ਲਈ ਤੇ ਤਾਨਾਸ਼ਾਹੀ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ ਇਹ ਵਰਤ ਰੱਖਿਆ ਗਿਆ।
ਸਰ, ਪਹਿਲਾਂ ਦੋ ਸਾਲ ਹੋ ਗਏ ਮਨੀਸ਼ ਸਿਸੋਦੀਆ ਜੀ ਨੂੰ ਵੀ ਜੀ ਜੇਲ੍ਹ 'ਚ ਬੰਦ ਹਨ, ਉਹਨਾਂ 'ਤੇ ਵੀ ਮੁਕੱਦਮਾ ਚੱਲ ਰਿਹਾ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹਨਾਂ ਨੂੰ ਹੁਣੇ ਦਿਸਣ ਲੱਗੇਗਾ। ਜਦੋਂ ਸਾਡੀ ਪਾਰਟੀ ਪਹਿਲਾਂ ਦਿੱਲੀ ਸਰਕਾਰ ਬਣਾ ਗਈ, ਫਿਰ ਪੰਜਾਬ ਸਰਕਾਰ ਬਣਾ ਗਈ, ਉਹਨੂੰ ਪਤਾ ਲੱਗ ਗਿਆ ਵੀ ਹਿੰਦੁਸਤਾਨ ਦੇ ਵਿੱਚ ਪਾਰਟੀ ਪੈਰ ਪਸਾਰ ਰਹੀ ਹੈਗੀ। ਹੁਣ ਲੋਕ ਸਭਾ ਦੇ ਵਿੱਚ ਸਾਡੀਆਂ ਇੰਨੀਆਂ ਸੀਟਾਂ ਆ ਰਹੀਆਂ ਨੇ, ਉਹਨੂੰ ਤਾਂ ਹੀ ਸਾਡੇ ਵੱਡੇ ਵੱਡੇ ਲੀਡਰ ਮਨੀਸ਼ ਸਿਸੋਦੀਆ ਜੀ ਨੂੰ, ਕੇਜਰੀਵਾਲ ਜੀ ਨੂੰ ਤਾਂ ਹੀ ਇਹ ਜੇਲ੍ਹਾਂ 'ਚ ਡੱਕ ਰਹੇ ਨੇ ਵੀ ਇਹਨਾਂ ਦੀ ਪਾਰਟੀ ਅੱਗੇ ਨਾ ਵਧੇ। ਪਰ ਇਹ ਪਾਰਟੀ ਦੀ ਸੋਚ ਨੂੰ ਨਹੀਂ ਰੋਕ ਸਕਦੇ। ਕੇਜਰੀਵਾਲ ਜੀ ਨੂੰ ਅੰਦਰ ਬੰਦ ਕਰ ਦੇਣਗੇ, ਕੇਜਰੀਵਾਲ ਦੀ ਸੋਚ ਨੂੰ ਨਹੀਂ ਬੰਦ ਕਰ ਸਕਦੇ।
ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵੱਡੇ ਵੱਡੇ ਲੀਡਰ ਛੱਡ ਕੇ ਕਾਂਗਰਸ ਨੂੰ ਬੀਜੇਪੀ ਵਿੱਚ ਜਾ ਰਹੇ ਹਨ, ਲੇਕਿਨ ਵਿਰੋਧੀਆਂ ਵੱਲੋਂ ਇਹ ਇਲਜ਼ਾਮ ਲੱਗਦੇ ਹਨ ਕਿ ਜਿਨ੍ਹਾਂ ਨੂੰ ਈਡੀ ਦਾ ਖਤਰਾ ਉਹੀ ਭੱਜਦੇ ਨੇ।
ਤੁਸੀਂ ਜਿਹੜਾ ਵੀ ਕਾਂਗਰਸ ਨੂੰ ਛੱਡ ਕੇ ਉਹਦੇ ਵਿੱਚ ਜਾ ਰਿਹਾ, ਉਹਨਾਂ ਦੇ ਚਿਹਰੇ ਦੇਖੋ, ਜਿਵੇਂ ਜਾਖੜ ਜੀ ਨੇ, ਬਿੱਟੂ ਜੀ ਨੇ ਨਾ, ਉਹ ਡਰਦੇ ਮਾਰੇ ਜਾ ਰਹੇ ਨੇ। ਉਹ ਆਪਦੇ ਮਰਜ਼ੀ ਨਾਲ ਜਾਂ ਚਾਅ ਨਾਲ ਨਹੀਂ ਜਾ ਰਹੇ। ਤੁਸੀਂ ਉਹਨਾਂ ਦੇ ਚਿਹਰੇ ਦੇਖੋ, ਉਹਨਾਂ ਦੇ ਬੋਲਣ ਦਾ ਅੰਦਾਜ਼ ਦੇਖੋ ਵੀ ਕੀ ਬੋਲ ਰਹੇ ਨੇ ਉਹ ਅੱਜ ਕੱਲ੍ਹ, ਕਦ ਕੀ ਗੱਲਬਾਤ ਉਹਨਾਂ ਦੀ। ਉਹ ਵੀ ਝੂਠੇ ਮੁਕੱਦਮਿਆਂ ਤੋਂ ਡਰਦੇ ਮਾਰੇ ਭਾਜਪਾ ਜਾ ਰਹੇ ਨੇ।
ਜੇ ਕੋਈ ਗੁਨਾਹ ਹੀ ਨਹੀਂ ਕੀਤਾ ਫਿਰ ਕਾਸ ਦਾ ਡਰ ਹੈ?
ਜੇ ਗੁਨਾਹ ਨਹੀਂ ਕੀਤਾ, ਜਿਵੇਂ ਸੰਜੇ ਸਿੰਘ ਜੀ ਬਾਹਰ ਆ ਗਏ, ਸਾਰੇ ਬਾਹਰ ਆ ਜਾਣਗੇ ਜੀ। ਤੁਹਾਡੇ ਸਾਹਮਣੇ ਉਦਾਹਰਨ ਪਈ ਹੈ, ਸੰਜੇ ਸਿੰਘ ਜੀ ਛੇ ਮਹੀਨੇ ਬਾਅਦ ਬਾਹਰ ਆ ਗਏ, ਸਾਰੇ ਬਾਹਰ ਆ ਜਾਣਗੇ।
ਜੀ ਬਿਲਕੁਲ। ਇਸ ਤਰ੍ਹਾਂ ਸਾਡੇ ਨਾਲ ਸੋਹੀ ਸਾਹਿਬ ਹੋਰ ਵੀ ਆਗੂ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਆਪਣਾ? ਸਰ, ਕੀ ਕਹਿਣਾ ਚਾਹੋਗੇ ਜੋ ਕੇਜਰੀਵਾਲ ਜੀ ਨੂੰ ਈਡੀ ਵੱਲੋਂ ਉਹਨਾਂ ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ?
ਦੇਖੋ ਜੀ, ਭਾਰਤ ਸਭ ਤੋਂ ਵੱਡਾ ਲੋਕਤੰਤਰ ਆ, ਪਰ ਮੋਦੀ ਸਰਕਾਰ ਦੁਆਰਾ ਸਾਡੇ ਸੰਵਿਧਾਨ ਦਾ, ਸਾਡੇ ਲੋਕਤੰਤਰ ਦਾ ਕਤਲ ਕੀਤਾ ਜਾ ਰਿਹਾ ਤੇ ਬੇਕਸੂਰ ਦੂਜੀਆਂ ਪਾਰਟੀਆਂ, ਵਿਰੋਧੀ ਪਾਰਟੀਆਂ, ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ, ਹਰ ਇੱਕ ਪਾਰਟੀ 'ਤੇ ਈਡੀ ਦੁਆਰਾ ਕਾਰਵਾਈ ਕਰਵਾਈ ਜਾ ਰਹੀ ਆ। ਤੇ ਇਸ ਤੋਂ ਪਹਿਲਾਂ ਬੀਜੇਪੀ ਸਰਕਾਰ ਨੇ ਕਾਨੂੰਨ ਦੇ ਵਿੱਚ ਬਦਲਾਅ ਕੀਤਾ ਤੇ ਪਹਿਲਾਂ ਕੀ ਹੁੰਦਾ ਸੀਗਾ ਵੀ ਜੇਕਰ ਕੋਈ ਦੋਸ਼ੀ ਸਾਬਤ ਹੋਵੇ ਤਾਂ ਉਸ ਨੂੰ ਜੇਲ੍ਹ ਹੁੰਦੀ ਸੀ, ਪਰ ਇਹ ਕਾਨੂੰਨ ਦੇ ਵਿੱਚ ਕੀ ਬਦਲਾਅ ਕੀਤਾ ਵੀ ਪਹਿਲਾਂ ਤੁਸੀਂ ਬੰਦੇ ਨੂੰ ਚੱਕੋ ਤੇ ਉਹਨੂੰ ਜੇਲ੍ਹ ਦੇ ਵਿੱਚ ਪਾਓ, ਜੇਕਰ ਉਹ ਆਪਣੀ ਬੇਗੁਨਾਹੀ ਸਾਬਤ ਕਰਦਾ ਤਾਂ ਕਿਤੇ ਜਾ ਕੇ ਉਸ ਨੂੰ ਬਾਹਰ ਜੇਲ੍ਹ ਤੋਂ ਬਾਹਰ ਆਉਂਦਾ ਗਾ। ਜਿਵੇਂ ਸਾਡੇ ਸੰਜੇ ਸਿੰਘ ਜੀ ਪਹਿਲਾਂ ਛੇ ਮਹੀਨੇ ਜੇਲ੍ਹ 'ਚ ਲਾ ਕੇ ਆਏ ਨੇ, ਪਰ ਉਹਨਾਂ ਖਿਲਾਫ ਕੋਈ ਵੀ ਸਬੂਤ ਨਹੀਂ ਮਿਲਿਆ ਤਾਂ ਛੇ ਮਹੀਨਿਆਂ ਬਾਅਦ ਉਹ ਜ਼ਮਾਨਤ 'ਤੇ ਬਾਹਰ ਆਏ ਨੇ। ਇਸੇ ਤਰੀਕੇ ਨਾਲ ਸਾਡੇ ਹੋਰ ਬਹੁਤ ਸਾਰੇ ਆਗੂ ਨੇ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਧੱਕੇ ਨਾਲ ਫਸਾਇਆ ਗਿਆ। ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਧੱਕੇ ਦੇ ਨਾਲ ਜੇਲ੍ਹ ਦੇ ਵਿੱਚ ਫਸਾਇਆ ਗਿਆ। ਤਾਂ ਕਿ ਦੇਖੋ, ਮੋਦੀ ਸਰਕਾਰ ਸਰਕਾਰ ਦੁਆਰਾ ਈਡੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈਗੀ ਤੇ ਜਿੰਨੇ ਵੀ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਲੀਡਰਾਂ ਨੂੰ ਜੇਲ੍ਹਾਂ ਦੇ ਵਿੱਚ ਪਾਇਆ ਜਾ ਰਿਹਾ ਤਾਂ ਕਿ ਜਿਹੜੀ ਆਉਣ ਵਾਲੀ ਲੋਕ ਸਭਾ ਇਲੈਕਸ਼ਨ ਆ ਉਹਦੇ ਵਿੱਚ ਇਹ ਲੀਡਰ ਆਪਣੀ ਪਾਰਟੀ ਲਈ ਪ੍ਰਚਾਰ ਨਾ ਕਰ ਸਕਣ। ਅੱਜ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਸਾਡੀ ਪਾਰਟੀ ਦੇ ਲੀਡਰਾਂ ਦੁਆਰਾ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖਟਕੜ ਕਲਾਂ ਵਿਖੇ ਉਹਨਾਂ ਨੇ ਵਰਤ ਰੱਖਿਆ ਗਾ ਤੇ ਭੁੱਖ ਹੜਤਾਲ ਕੀਤੀ ਹੈ। ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇਹ ਭੁੱਖ ਹੜਤਾਲ ਚੱਲੂਗੀ ਤੇ ਸਾਡੇ ਜਿਹੜੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੈੱਡ ਦਫ਼ਤਰ ਦੇ ਵਿੱਚ ਸਾਡੇ ਵਲੰਟੀਅਰਾਂ ਦੁਆਰਾ ਵੀ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਤੇ ਇਸੇ ਤਰੀਕੇ ਪੂਰੇ ਭਾਰਤ ਦੇ ਵਿੱਚ ਸਾਡੇ ਵਲੰਟੀਅਰਾਂ ਦੁਆਰਾ ਭੁੱਖ ਹੜਤਾਲ ਕੀਤੀ ਜਾ ਰਹੀ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੀ ਜੋ ਅੱਜ ਦੀ ਭੁੱਖ ਹੜਤਾਲ ਹੈ?
ਅੱਜ ਦੀ ਭੁੱਖ ਹੜਤਾਲ ਸੈਂਟਰ ਸਰਕਾਰ ਵੱਲੋਂ ਜੋ ਤਾਨਾਸ਼ਾਹ ਰਵੱਈਆ ਅਪਣਾਇਆ ਜਾ ਰਿਹਾ ਹੈ, ਖਾਸ ਕਰਕੇ ਜੋ ਵਿਰੋਧੀ ਪਾਰਟੀਆਂ ਨੇ, ਸਪੈਸ਼ਲੀ ਆਮ ਆਦਮੀ ਪਾਰਟੀ, ਕਿਉਂਕਿ ਮੋਦੀ ਸਰਕਾਰ ਨੂੰ ਸਿਰਫ ਜੇ ਡਰ ਹੈ ਪੂਰੇ ਭਾਰਤ ਦੇ ਵਿੱਚ ਤਾਂ ਸਿਰਫ ਤੇ ਸਿਰਫ ਸ੍ਰੀ ਅਰਵਿੰਦ ਕੇਜਰੀਵਾਲ ਔਰ ਉਹਦੀ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਤੋਂ ਡਰ ਹੈ। ਔਰ ਉਹ ਉਸ ਡਰ ਨੂੰ ਅੱਗੇ ਵੀ ਮੈਂ ਨਾ ਵਧਾਂ, ਉਹਨੂੰ ਪ੍ਰੈਸ਼ਰ ਕਰਨ ਵਾਸਤੇ ਬਿਨਾਂ ਕਿਸੇ ਪ੍ਰੂਫ ਤੋਂ, ਬਿਨਾਂ ਕਿਸੇ ਸਬੂਤ ਤੋਂ ਸਾਡੀ ਆਮ ਆਦਮੀ ਪਾਰਟੀ ਜੋ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੂੰ ਬਿਨਾਂ ਕਿਸੇ ਕਾਰਨ ਚੱਕ ਚੱਕ ਜੇਲ੍ਹਾਂ 'ਚ ਸੁੱਟ ਰਿਹਾ ਹੈ। ਔਰ ਮੈਨੂੰ ਲੱਗਦਾ ਵੀ ਇਹ ਚਾਰ ਜੂਨ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਭਾਰਤ ਦੇ ਲੋਕ ਜੋ ਆਮ ਆਦਮੀ ਪਾਰਟੀ ਦੀ ਸੋਚ ਨਾਲ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨਾਲ ਜੁੜ ਕੇ ਬੀਜੇਪੀ ਨੂੰ ਇੱਕ ਤਕੜਾ ਜੋ ਜਵਾਬ ਮਿਲ ਜੂਗਾ।
ਸਰ, ਜਦ ਕੋਈ ਦੋ ਸਾਲ ਪਹਿਲਾਂ ਮਨੀਸ਼ ਸਿਸੋਦੀਆ ਨੂੰ ਵੀ ਜੋ ਹੈ ਜੇਲ੍ਹ ਵਿੱਚ ਬੰਦ ਕੀਤਾ ਗਿਆ ਸੀਗਾ, ਲੇਕਿਨ ਹਾਲੇ ਤੱਕ ਬਾਹਰ ਨਹੀਂ ਆ ਸਕੇ ਜੀ।
ਇੱਥੇ ਹੀ ਤਾਂ ਪਤਾ ਲੱਗਦਾ, ਤੁਹਾਡਾ ਕੁਐਸਚਨ ਬਹੁਤ ਵਧੀਆ ਹੈ। ਦੋ ਸਾਲ ਬੰਦ ਹੋਣ ਦੇ ਬਾਵਜੂਦ ਵੀ ਇੱਕ ਰੁਪਈਏ ਦਾ ਵੀ ਕੋਈ ਐਲੀਗੇਸ਼ਨ ਸਬੂਤ ਨਹੀਂ ਕਰ ਸਕੇ। ਸੰਜੇ ਸਿੰਘ ਜੀ ਛੇ ਮਹੀਨੇ ਜੇਲ੍ਹ ਕੱਟ ਕੇ ਆ ਗਏ, ਸਤਿੰਦਰ ਜੈਨ ਜੀ ਦੋ ਸਾਲ ਤੋਂ ਲਗਭਗ ਜੇਲ੍ਹ 'ਚ ਨੇ, ਹਾਲੇ ਤੱਕ ਇੱਕ ਰੁਪਈਏ ਦਾ ਵੀ ਉਹ ਉਹਨਾਂ ਦੇ ਕੋਈ ਝੂਠਾ ਜਾਂ ਸੱਚਾ ਕੋਈ ਬਲੇਮ ਹੀ ਨਹੀਂ, ਪ੍ਰੂਫ ਨਹੀਂ ਕਰ ਸਕੇ। ਸਿਰਫ ਆਪਦੇ ਤਾਨਾਸ਼ਾਹ ਰਵੱਈਏ ਦੇ ਨਾਲ ਆਪਦੀ ਪੋਲੀਟੀ ਪੋਲੀਟਿਕਸ ਨੂੰ, ਪੋਲੀਟਿਕਸ ਪੋਲੀਟੀਕਲ ਪਾਵਰ ਨੂੰ ਮਿਸਯੂਜ਼ ਕਰਕੇ ਸਾਡੇ ਲੀਡਰਾਂ ਨੂੰ ਅੰਦਰ ਧੱਕਿਆ ਜਾ ਰਿਹਾ ਹੈ। ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੇ ਪੰਜਾਬੀ ਨੇ ਜਿਹੜੇ, ਔਰ ਉਹ ਹਮੇਸ਼ਾ ਜ਼ਬਰ ਦੇ ਖਿਲਾਫ ਉਹਨਾਂ ਨੇ ਹਮੇਸ਼ਾ ਡਬਲ ਮਿਹਨਤ ਦੇ ਨਾਲ ਕੰਮ ਕੀਤਾ ਹੈ। ਔਰ ਇਹਦੇ ਵਿੱਚ ਚਾਰ ਚੰਨ ਹੋਰ ਲੱਗ ਗਏ ਜਦੋਂ ਸਾਡਾ ਇੰਜਣ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਜਿਹਨੂੰ ਪੰਜਾਬ ਦੇ ਲੋਕਾਂ ਨੇ ਆਪਦਾ ਘਰ ਦਾ ਮੁਖੀ ਬਣਾਇਆ ਔਰ ਸਾਨੂੰ ਫਖਰ ਹੈ ਉਹਨਾਂ 'ਤੇ, ਅਸੀਂ ਉਹਨਾਂ ਦੀ ਟੀਮ ਦੇ ਮੈਂਬਰ ਹਾਂ, ਉਹਨਾਂ ਦੇ ਭਮੱਕੜ ਹਾਂ। ਮਾਨ ਸਾਹਿਬ ਤਾਂ ਖੁਦ ਕਹਿੰਦੇ ਨੇ ਵੀ ਜਿਹੜੇ ਮੇਰੇ ਭਮੱਕੜ ਨੇ, ਇਸ ਤਾਂ ਆਪ ਵੱਡਾ ਬੱਲਬ ਦੇਖਦੇ ਹਾਂ, ਸਵਾਦ ਇਹ ਹੁਣ ਆਊਗਾ, ਮੋਦੀ ਸਾਹਿਬ ਨੂੰ ਪਤਾ ਲੱਗ ਜੂ ਪੰਜਾਬੀਆਂ ਨਾਲ ਟੱਕਰ ਕਿਵੇਂ ਲੈਣੀ ਹੈ। ਔਰ ਨਜਾਇਜ਼ ਪਰਚੇ ਪਾ ਕੇ ਇੱਕ ਇਮਾਨਦਾਰ ਬੰਦਿਆਂ ਨੂੰ ਜੇਲ੍ਹ 'ਚ ਭੇਜਣਾ ਕਿੱਡੀ ਕੁ ਇਹ ਵਧੀਆ ਗੱਲ ਹੈ, ਮੈਨੂੰ ਨਹੀਂ ਲੱਗਦਾ। ਔਰ ਮੈਂ ਇੱਥੇ ਹੋਰ ਦੱਸਣਾ ਚਾਹੁੰਦਾ, ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ, ਇੱਕ ਸੋਚ ਬਣ ਚੁੱਕਿਆ ਹੈ। ਪੂਰੇ ਭਾਰਤ ਵਰਸ਼ ਦੇ ਲੋਕ ਆਉਣ ਵਾਲੀ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਉਣਾ ਹੈ, ਮੋਦੀ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ, ਬੀਜੇਪੀ ਨੂੰ ਖੁਦ ਪਤਾ ਲੱਗ ਜੂਗਾ ਕਿ ਉਹ ਉਹਨਾਂ ਨੇ ਕੀ ਗਲਤ ਕੀਤਾ, ਕੀ ਠੀਕ ਕੀਤਾ।
ਜੀ ਬਿਲਕੁਲ, ਹੋਰ ਵੀ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਆਪਣਾ?
ਮੈਂ ਆਮ ਆਦਮੀ ਪਾਰਟੀ ਅੱਜ ਇੱਥੇ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਨੇ ਜਿੰਨੇ ਵੀ ਪੂਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਭੁੱਖ ਹੜਤਾਲ ਜਾਰੀ ਹੈ। ਜੋ ਮੋਦੀ ਸਾਹਿਬ ਸੋਚ ਰਹੇ ਵੀ ਇੱਥੇ ਡੈਮੋਕ੍ਰੇਸੀ, ਲੋਕਤੰਤਰ ਖਤਮ ਕਰੂੰਗਾ ਮੈਂ, ਤਾਂ ਇਹ ਗਲਤ ਸੋਚ ਹੈ ਇਹਨਾਂ ਦੀ। ਮੈਂ ਤਾਂ ਅਪੀਲ ਕਰੂੰਗਾ ਦੇਸ਼ ਵਾਸੀਆਂ ਨੂੰ, ਪੂਰੇ ਹਿੰਦੁਸਤਾਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਕਰੋ ਜਾਂ ਕਿਤੇ ਕੋਈ ਖੇਤਰੀ ਪਾਰਟੀ ਹੈ ਉਹਨੂੰ ਵੋਟ ਕਰੋ, ਬੀਜੇਪੀ ਨੂੰ ਵੋਟ ਨਾ ਪਾਓ। ਜਦੋਂ ਜਦੋਂ ਇਲੈਕਸ਼ਨ ਆਉਂਦੀਆਂ ਨੇ, ਇਹ ਬੜੇ ਬੜੇ ਕੋਈ ਹੰਗਾਮੇ, ਕੋਈ ਇਹੋ ਜਿਹੀ ਗੱਲ ਕੱਢ ਕੇ ਲੈ ਕੇ ਆਉਂਦੇ ਨੇ। ਜਦੋਂ ਤੁਸੀਂ ਦੇਖਿਆ ਹੋਊਗਾ ਪਿਛਲੀ ਵਾਰੀ ਉੱਥੇ ਕਿੰਨੇ ਬੰਦੇ ਸਾਡੇ ਫੌਜੀ ਮਰਵਾ ਦਿੱਤੇ ਗਏ ਸੀ, ਉਹ ਵੀ ਇਹਨਾਂ ਦੀ ਇੱਕ ਚਾਲ ਸੀਗੀ। ਮੇਰੀ ਬੇਨਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਮੋਦੀ ਸਾਹਿਬ ਅੱਗੇ ਤੋਂ ਇਹ ਵੋਟ ਹੀ ਨਾ ਕਰਾਉਣ, ਕਦੇ ਲੋਕ ਵੋਟਾਂ ਹੀ ਨਾ ਪੈਣ, ਇਹ ਵੀ ਹੋ ਸਕਦਾ। ਇਸ ਲਈ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਹੈ ਵੀ ਖੜ੍ਹੇ ਹੋਣ, ਜਾਗਰੂਕ ਹੋਣ, ਵੀ ਡੈਮੋਕ੍ਰੇਸੀ ਜਿਹੜੀ ਖਤਮ ਕਰਨ ਜਾ ਰਹੇ ਨੇ, ਉਹਦੇ ਵਿਰੋਧ ਦੇ ਵਿੱਚ ਇੱਕ ਸਾਡੇ ਕੋਲੇ ਹਥਿਆਰ ਹੈ ਵੀ ਅਸੀਂ ਵੋਟ ਪਾ ਕੇ ਉਸ ਨੂੰ ਰੋਕ ਸਕਦੇ ਹਾਂ। ਅੱਜ ਸੁਪਰੀਮ ਕੋਰਟ ਦੇ ਸਾਰੇ ਵਕੀਲ, ਪੂਰੇ ਦੇਸ਼ ਦੇ ਵਕੀਲ, ਜੱਜ ਸਾਰੇ ਇੱਕ ਮੁੱਠ ਹੋਏ ਖੜ੍ਹੇ ਨੇ ਔਰ ਉਹਨਾਂ ਦੀ ਇੱਕ ਡਿਮਾਂਡ ਹੈ ਵੀ ਈ ਵੀ ਐਮ ਬੰਦ ਕੀਤੀ ਜਾਵੇ। ਅੱਜ ਪੂਰੀ ਦੁਨੀਆ ਦੇ ਵਿੱਚ ਇੰਗਲੈਂਡ ਹੋਵੇ, ਅਮਰੀਕਾ ਹੋਵੇ, ਨਿਊਜ਼ੀਲੈਂਡ ਹੋਵੇ, ਜਰਮਨ ਹੋਵੇ, ਜਾਪਾਨ ਹੋਵੇ, ਵੱਡੇ ਵੱਡੇ ਦੇਸ਼ਾਂ ਕਿਸੇ ਦੀ ਈ ਵੀ ਐਮ ਨਹੀਂ ਹੈ। ਸਾਡੇ ਦੇਸ਼ ਦੇ ਵਿੱਚ ਕਿਉਂ? ਇੱਕ ਵੱਡਾ ਸਵਾਲ ਹੈ। ਮੇਰੀ ਬੇਨਤੀ ਹੈ ਵੀ ਜੇ ਕਰਾ ਵੀ ਰਹੇ ਨੇ ਤਾਂ ਸਾਰੇ ਬੀਜੇਪੀ ਦੇ ਵਿਰੋਧ ਵਿੱਚ ਵੋਟ ਕਰੋ। ਮੇਰੀ ਇਹ ਸਾਰਿਆਂ ਨੂੰ ਅਪੀਲ ਹੈ।
ਇੱਕ ਖਬਰ ਵੀ ਚੱਲ ਰਹੀ ਸੀ ਕਿ ਈ ਵੀ ਐਮ ਜਦੋਂ ਚੋਣ ਅਧਿਕਾਰੀ ਨੇ ਚੈੱਕ ਕੀਤਾ ਤਾਂ ਈ ਵੀ ਐਮ ਦੀ ਵੋਟ ਪਾ ਕਿਸੇ ਹੋਰ ਨੂੰ ਰਹੀ ਸੀ ਜਾਂ ਭਾਜਪਾ ਨੂੰ ਰਹੀ ਸੀ। ਉਹਨਾਂ ਦੇ ਸਾਰੇ ਸ- ਜੋ ਅਧਿਕਾਰੀ ਸਨ ਉਸ ਟਾਈਮ ਮੌਜੂਦਾ ਸੀ, ਉਹਨਾਂ ਨੂੰ ਸਸਪੈਂਡ ਕੀਤਾ ਗਿਆ।
ਮੈਂ ਬਿਲਕੁਲ ਇਹ ਗੱਲ ਨਾਲ ਸਹਿਮਤ ਹਾਂ। ਆਹ ਸਾਡੇ ਡੀ ਸੀ ਆਫਿਸ ਦੇ ਸੰਗਰੂਰ ਦੇ ਵਿੱਚ ਕੁਝ ਮਸ਼ੀਨਾਂ ਪਈਆਂ ਸੀਗੀਆਂ, ਇੱਕ ਮਹੀਨਾ ਪਤਾ ਨਹੀਂ ਕਿੱਥੋਂ ਆਏ ਨੇ ਉਹ ਬੰਦੇ, ਕੋਈ ਉਹਨਾਂ ਨੂੰ ਸਾਡਾ ਲੋਕਲ ਅਫਸਰ ਨਹੀਂ ਸੀ, ਉਹਨਾਂ ਮਸ਼ੀਨਾਂ 'ਤੇ ਲੱਗੇ ਰਹੇ ਨੇ, ਕੀ ਕਰਕੇ ਗਏ ਨੇ ਕਿਸੇ ਨੂੰ ਕੋਈ ਪਤਾ ਨਹੀਂ ਹੈ। ਇਸ ਤਰ੍ਹਾਂ ਈ ਵੀ ਐਮ ਦਾ ਇੱਕ ਬਹੁਤ ਵੱਡਾ ਘਪਲਾ ਹੈ। ਵੈਸੇ ਸਾਨੂੰ ਉਮੀਦ ਹੈ ਪੰਜਾਬ 'ਚ ਨਹੀਂ ਉਹ ਕਰਨਗੇ ਜਾਂ ਹਰਿਆਣਾ 'ਚ ਨਹੀਂ ਕਰਨਗੇ, ਇੱਥੇ ਲੋਕ ਜਾਗਰੂਕ ਨੇ, ਉਹ ਕਰਦੇ ਨੇ ਜ਼ਿਆਦਾ ਤੋਂ ਜ਼ਿਆਦਾ ਯੂਪੀ ਦੇ ਵੱਡੇ ਵੱਡੇ ਸਟੇਟਾਂ ਦੇ ਵਿੱਚ ਜਿੱਥੇ ਅੱਸੀ, ਨੱਬੇ, ਸੌ ਸੀਟਾਂ ਨੇ, ਉੱਥੇ ਘਪਲਾ ਹੁੰਦਾ ਹੈ। ਮੇਰੀ ਅਪੀਲ ਹੈ ਵੀ ਇਹਦੇ ਬਾਵਜੂਦ ਵੀ ਲੋਕ ਖੜ੍ਹੇ ਹੋਣ, ਇਹਦਾ ਵਿਰੋਧ ਕਰਨ ਔਰ ਵੋਟ ਬੀਜੇਪੀ ਦੇ ਵਿਰੋਧ ਕਰਨ, ਤਾਂ ਹੀ ਇਹ ਲੋਕਤੰਤਰ ਬਚ ਸਕਦਾ ਹੈ। ਮੋਦੀ ਸਾਹਿਬ ਇਹ ਗਲਤ ਸੋਚ ਰਹੇ ਨੇ ਵੀ ਇਹ ਦੇਸ਼ ਦੇ ਵਿੱਚ ਲੋਕਤੰਤਰ ਜਾਂ ਡੈਮੋਕ੍ਰੇਸੀ ਖਤਮ ਹੋ ਸਕਦੀ ਹੈ, ਨਹੀਂ ਹੋ ਸਕਦੀ ਇੱਥੇ।
ਅੱਜ ਦਾ ਧਰਨਾ ਜੋ ਹੈ ਕਦ ਜਾਰੀ ਰਹੇਗਾ?
ਅੱਜ ਦਾ ਧਰਨਾ ਜੋ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਫੜ ਕੇ ਅੰਦਰ ਕੀਤਾ ਹੈ, ਜੇਲ੍ਹਾਂ ਦੇ ਡੱਕਿਆ ਹੈ, ਉਹਦੇ ਵਿਰੋਧ ਦੇ ਵਿੱਚ ਪਹਿਲਾਂ ਵੀ ਚਾਰ ਹੋਰ ਸਿਸੋਦੀਆ ਜੀ, ਸਤਿੰਦਰ ਜੈਨ ਜਾਂ ਸੰਜੇ ਸਿੰਘ ਜੀ, ਇਹਨਾਂ ਨੂੰ ਵੀ ਰੱਖਿਆ ਸੀ, ਸੰਜੇ ਸਿੰਘ ਬਾਹਰ ਆ ਗਏ। ਉਹਦੇ ਵਿਰੋਧ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਸਾਡੇ ਵਲੰਟੀਅਰ ਜਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਦੇ ਨਾਲ ਸਾਰੇ ਐਮ ਐਲ ਏ ਅੱਜ ਸਾਰੇ ਉੱਥੇ ਖਟਕੜ ਕਲਾਂ ਦੇ ਵਿੱਚ ਭੁੱਖ ਹੜਤਾਲ 'ਤੇ ਬੈਠੇ ਨੇ ਔਰ ਪੂਰੇ ਦੇਸ਼ ਦੇ ਵਲੰਟੀਅਰ ਨੇ ਉਹ ਵੀ ਅੱਜ ਭੁੱਖ ਹੜਤਾਲ 'ਤੇ ਨੇ। ਅਗਲੀ ਕਾਰਵਾਈ ਜੋ ਸਾਨੂੰ ਇਹ ਦੇਣਗੇ, ਅਸੀਂ ਉੱਤੇ ਫੁੱਲ ਚਾੜਾਂਗੇ।
ਅ, ਜੀ ਬਿਲਕੁਲ, ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ, ਜਿਨ੍ਹਾਂ ਨੇ ਕਿ ਅੱਜ ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦੀ ਭੁੱਖ ਹੜਤਾਲ ਰੱਖੀ ਹੈ। ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਇਹ ਭੁੱਖ ਹੜਤਾਲ ਜਾਰੀ ਹੈ। ਜਿੰਨਾ ਚਿਰ ਕੇਜਰੀਵਾਲ ਨੂੰ ਇਹ ਕਹਿੰਦੇ ਵੀ ਛੱਡਦੇ ਨਹੀਂ ਹੈਗੇ, ਓਨਾ ਚਿਰ ਇਹਨਾਂ ਦੇ ਇਹ ਧਰਨੇ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹਿਣਗੇ। ਸੰਗਰੂਰ ਤੋਂ ਗੁਰਮੀਤ ਸਿੰਘ, Sky News Punjab.